ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ Rupinder rimpi। ਸੋ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਜੀ, ਤੇ ਜੋ ਮੇਰੇ ਵੀਰ ਭਾਨਾ ਸਿੱਧੂ ਜੀ, ਅਸੀਂ ਹੁਣੇ ਹੁਣੇ ਕੋਟ ਦੁੰਨੇ ਤੋਂ ਆਏ ਹਾਂ ਉਹਨਾਂ ਦੇ ਘਰੋਂ। ਸੋ ਵੀਡੀਓ ਬਣਾਈ ਸੀ, ਕਿਸੇ ਕਾਰਨ ਕਰਕੇ ਵੀਡੀਓ ਡਿਲੀਟ ਹੋ ਗਈ। ਸੋ ਮੈਂ ਦੁਬਾਰਾ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ। ਸੋ ਦੋ ਲਾਈਨਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੀ ਹਾਂ। ਇੱਥੇ ਅੰਨ੍ਹੇ ਬਣੇ ਗਵਾਹ, ਇੱਥੇ ਅੰਨ੍ਹੇ ਬਣੇ ਗਵਾਹ ਤੇ ਬੋਲੇ ਸੁਣਨ ਦਲੀਲ। ਇੱਥੇ ਅੰਨ੍ਹੇ ਬਣੇ ਗਵਾਹ ਤੇ ਬੋਲੇ ਸੁਣਨ ਦਲੀਲ। ਇੱਥੇ ਝੂਠੇ ਮਾਰਨ ਬਾਜ਼ੀਆਂ, ਇੱਥੇ ਝੂਠੇ ਮਾਰਨ ਬਾਜ਼ੀਆਂ ਤੇ ਸੱਚੇ ਹੋਣ ਜਲੀਲ। ਇੱਥੇ ਝੂਠੇ ਮਾਰਨ ਬਾਜ਼ੀਆਂ ਤੇ ਸੱਚੇ ਹੋਣ ਜਲੀਲ। ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਹੜਾ ਕੋਈ ਸੱਚ ਦੀ ਆਵਾਜ਼ ਉਠਾਉਂਦਾ, ਭਾਵੇਂ ਨਸ਼ਿਆਂ ਖਿਲਾਫ ਉਠਾਉਂਦਾ, ਭਾਵੇਂ ਕਿਸੇ ਦੇ ਖਿਲਾਫ ਉਠਾਉਂਦਾ, ਸੱਚ ਨੂੰ ਹਮੇਸ਼ਾ ਵਾਸਤੇ ਫਾਂਸੀ ਮੁੱਢ ਤੋਂ ਤੁਰੀ ਆਈ ਹੈ ਗੁਰੂਆਂ ਪੀਰਾਂ ਵੇਲੇ ਤੋਂ। ਸੋ ਆਪਾਂ ਨੂੰ ਸੱਚ ਦਾ ਸਾਥ ਦੇਣਾ ਚਾਹੀਦਾ, ਜੋ ਕਿ ਭਾਨਾ ਸਿੱਧੂ ਬਹੁਤ ਵਧੀਆ ਕੰਮ ਕਰਵਾ ਰਿਹਾ ਸ਼ੁਰੂ ਤੋਂ, ਕਿਉਂਕਿ ਏਜੰਟਾਂ ਦੇ 10-10, 12-12 ਲੱਖ ਫਸਿਆ ਲੋਕਾਂ ਦਾ। ਕਈ ਮਾਵਾਂ ਦੇ ਪੁੱਤ ਜਿਵੇਂ ਡੌਂਕੀਆਂ ਲਾ ਕੇ ਜਾਂਦੇ ਸੀ, ਉਹਨਾਂ ਦੀਆਂ ਡੈਥਾਂ ਵੀ ਹੋ ਚੁੱਕੀਆਂ, ਜਿਨ੍ਹਾਂ ਦਾ ਨਾਂ ਤੇ ਪਤਾ ਹੀ ਨਹੀਂ ਲੱਗਿਆ ਏਜੰਟਾਂ ਨੇ 40-40 ਲੱਖ ਲੈ ਕੇ ਕਿੱਧਰ ਨੂੰ ਟਪਾ ਤੇ। ਤੇ ਸੋ ਬਹੁਤ ਵਧੀਆ ਬੀੜਾ ਚੁੱਕਿਆ ਸੀ ਭਾਨੇ ਸਿੱਧੂ ਨੇ। ਆਪਾਂ ਨੂੰ ਸਾਰਿਆਂ ਨੂੰ ਭਾਨੇ ਸਿੱਧੂ ਦਾ ਸਾਥ ਦੇਣਾ ਚਾਹੀਦਾ ਜੀ। ਸੋ ਕੱਲ੍ਹ ਨੂੰ ਪਿੰਡ ਕੋਟ ਦੁੰਨਾ 29 ਤਰੀਕ ਨੂੰ ਦਾਣਾ ਮੰਡੀ ਵਿੱਚ ਕੱਲ੍ਹ ਨੂੰ ਸਾਰੀ ਬਹੁਤ ਵੱਡੀ ਰੈਲੀ ਰੱਖੀ ਹੈ, ਜਿੱਥੇ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਆਪਾਂ ਨੂੰ ਸੱਚ ਦਾ ਹਮੇਸ਼ਾ ਵਾਸਤੇ ਸਾਥ ਦੇਣਾ ਚਾਹੀਦਾ, ਸੱਚ ਦੇ ਨਾਲ ਖੜ੍ਹਨਾ ਚਾਹੀਦਾ। ਜਿਵੇਂ ਸਾਡੇ ਪਹਿਲਾਂ ਪਰਮਿੰਦਰ ਝੋਟਾ ਜੀ, ਉਹਨਾਂ ਨਸ਼ਿਆਂ ਦੇ ਖਿਲਾਫ, ਕਿਉਂਕਿ ਹਮੇਸ਼ਾ ਵਾਸਤੇ ਜਿਵੇਂ ਨਸ਼ੇ ਰੋਕਣ ਵਾਲੇ 'ਤੇ ਪਰਚੇ ਪੈ ਜਾਂਦੇ, ਨਸ਼ੇ ਵੇਚਣ ਵਾਲੇ ਸ਼ਰੇਆਮ ਘਰਾਂ 'ਚ ਆ ਕੇ ਆਪਾਂ ਵੇਖਦੇ ਹਾਂ ਵੀ ਆਮ ਚਿੱਟਾ ਜਿਹੜਾ ਹੈਗਾ ਘਰਾਂ 'ਚ ਆ ਕੇ ਸਪਲਾਈ ਕੀਤਾ ਜਾਂਦਾ, ਉਹ ਕਿਸੇ ਦੀ ਨਜ਼ਰ 'ਚ ਨਹੀਂ ਹੈਗਾ। ਅਤੇ ਜਿਹੜਾ ਕੋਈ ਬੰਦ ਦੀ ਆਵਾਜ਼ ਉਠਾਉਂਦਾ ਹੈਗਾ, ਉਹ 'ਤੇ ਆਪਾਂ ਫਟਾਫਟ ਪਰਚੇ ਵੀ ਹੋ ਜਾਂਦੇ ਆ ਅਤੇ ਉਹਦੇ ਸਾਰਾ ਆਪਾਂ ਖਿਲਾਫ ਵੀ ਹੋ ਜਾਂਦੇ ਹਾਂ। ਸੋ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ, ਜਿਵੇਂ ਸਾਡੇ ਲੱਖਾ ਸਿਧਾਣਾ ਜੀ ਆ, ਸਾਡੇ ਭਾਨਾ ਸਿੱਧੂ ਜੀ ਅਤੇ ਸਾਡੇ ਜਿਵੇਂ ਸਾਰੇ ਸੱਚ ਦੀ ਆਵਾਜ਼ ਉਠਾ ਰਹੇ ਆ, ਕੋਈ ਵੀ ਆ ਭਾਵੇਂ ਦੀ, ਆਪਾਂ ਨੂੰ ਸੱਚੇ ਬੰਦੇ ਦੇ ਨਾਲ ਖੜ੍ਹਨਾ ਚਾਹੀਦਾ। ਕੱਲ੍ਹ ਨੂੰ ਭਾਨੇ ਸਿੱਧੂ ਦੇ ਬਾਬਤ ਜਿਹੜੇ ਝੂਠੇ ਪਰਚੇ ਹੋਏ ਆ, ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਵੱਧ ਤੋਂ ਵੱਧ ਤੁਸੀਂ ਪਿੰਡ ਕੋਟ ਦੁੰਨਾ ਦਾਣਾ ਮੰਡੀ 'ਚ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਅਸੀਂ ਵੀ ਪਹੁੰਚਾਂਗੇ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਆਪਾਂ ਜ਼ਰੂਰ ਸਾਰਿਆਂ ਨੇ ਭਾਨੇ ਸਿੱਧੂ ਦਾ ਸਾਥ ਦੇਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।